ਹਾਂ ਵੀ, ਦਵਾਈ ਲੈ ਕੇ ਆਏ ਹੋ?
ਹਾਂਜੀ।
ਮਿਲ ਗਈ ਸਾਰੀ?
ਨਹੀਂ ਜੀ, ਇੱਕ ਪੱਤਾ ਮਿਲਿਆ।
ਨਹੀਂ। ਹੈ ਜੀ?
ਇੱਕ ਪੱਤਾ ਮਿਲਿਆ।
ਇਹ ਕਿਹੜਾ ਪੱਤਾ ਨਹੀਂ ਮਿਲਿਆ ਤੁਹਾਨੂੰ? ਕਿਹੜੀ ਦਵਾਈ ਨਹੀਂ ਮਿਲੀ?
ਆਹੀ ਮਿਲੀ ਹੈ ਜੀ।
ਅੱਛਾ।
Good morning sir.
Morning madam. Madam, ਇਹ ਦਵਾਈ ਇਹਨਾਂ ਨੂੰ ਸਾਰੀ ਨਹੀਂ ਮਿਲੀ, ਕੀ ਗੱਲ ਜੀ? SMO ਕੌਣ ਆ ਉਰੇ?
SMO sir ਜੋ ਕੋਰਟ ਕੇਸ ਦੇ ਰਿਗਾਰਡਿੰਗ ਉੱਥੇ ਹਾਈ ਕੋਰਟ ਗਏ ਹੋਏ ਆ।
ਨਹੀਂ, ਬਟ ਕੌਣ ਦੇਖਦਾ ਮੈਡੀਸਨ ਦੀ ਸਪਲਾਈ? ਤਿੰਨ ਦਵਾਈਆਂ ਲਿਖੀਆਂ ਉਹਨਾਂ ਨੂੰ।
ਮੈਡੀਸਨ ਦਾ ਦੇਖ ਸਾਡੇ ਕੋਲ ਡਾਕਟਰ ਹੈਗੇ, ਡਾਕਟਰ ਪੁਨੀਤ ਸਰ ਮੈਡੀਸਨ।
ਹਾਂਜੀ, ਇਹ ਦਵਾਈ ਕਹਿੰਦੇ ਸਾਨੂੰ ਮਿਲੀ ਨਹੀਂ ਇੱਥੇ।
ਸਰ, ਮੇਰੀ ਸਲਿੱਪ ਨਹੀਂ ਹੈ ਸਰ, ਸਕਿਨ ਦੀ ਹੈ ਸਰ।
ਨਹੀਂ, ਸਕਿਨ ਦੀ ਹੈਗੀ, ਜਿਹੜੀ ਵੀ ਹੈਗੀ ਦਵਾਈ ਤਾਂ ਸਾਰੀ ਦੇਣੀ ਆ ਆਪਾਂ।
ਮੈਡੀਸਨ ਤਾਂ ਸਰ ਸਾਰੀ ਅੰਦਰੋਂ ਲੈ ਕੇ ਦਿੰਦੇ, ਜਿਹੜੀ ਆਪਾਂ ਜਿਹੜੀਆਂ ਨਾਨ EDL ਵੀ ਉਹ ਵੀ ਆਪਾਂ ਪਰਚੇਸ ਕਰਕੇ ਦਿੰਦੇ ਆ।
ਨਹੀਂ, ਫਿਰ ਇਹਨੂੰ ਨਹੀਂ ਮਿਲੀਆਂ ਪੇਸ਼ੈਂਟ। ਤੁਹਾਨੂੰ ਦੱਸਿਆ ਕਿਸੇ ਨੇ ਵੀ ਤੁਹਾਨੂੰ ਲੈ ਕੇ ਦਿੰਦੇ ਆ ਜਾਂ ਕੁਛ?
ਨਹੀਂ ਜੀ, ਉਹ ਕਹਿੰਦੇ ਵੀ ਬਾਹਰੋਂ ਮਿਲਣੀ ਹੈ।
ਲੈ ਕੇ ਦਿਓ। ਹਾਂਜੀ, ਬਾਹਰੋਂ ਕਿਉਂ ਮਿਲਦੀਆਂ ਜੀ? ਦੇਖੋ ਫਿਰ ਉਹੀ ਗੱਲ ਹੈ ਤੁਹਾਡੀ।
ਕੋਈ ਨਹੀਂ ਸਰ, ਦੇਖ ਲਓ।
ਨਹੀਂ ਨਹੀਂ, ਦੇਖ ਲੈਂਦੇ ਨਹੀਂ, ਇਹ ਤੁਸੀਂ ਆਪ ਨਹੀਂ ਚੈੱਕ ਕਰਦੇ ਹੋ ਆ ਕੇ ਰੋਜ਼ ਇੱਥੇ?
ਗਲਤ ਹੈ ਨਾ ਇਹ ਤਾਂ। ਨਹੀਂ ਨਹੀਂ ਸਰ, ਇਹ ਤਾਂ ਗਲਤ ਹੈ ਮਤਲਬ ਹਮੇਸ਼ਾ। ਨਹੀਂ ਸਰ, ਦੇਖਦੀ ਹਾਂ ਮੈਂ ਸਾਰਿਆਂ ਨੂੰ, ਇਹਨਾਂ ਨੂੰ ਕਿਹਾ ਹੋਇਆ ਕਿ ਨਾਨ EDL ਬਾਹਰੋਂ।
ਨਹੀਂ ਨਹੀਂ, ਇਹਨਾਂ ਨੂੰ ਤੁਹਾਨੂੰ ਦਵਾਈ ਇੱਥੋਂ ਮਿਲੂਗੀ ਜੀ। ਇੱਥੇ ਬੈਠੋ ਤੁਸੀਂ। ਕੌਣ ਕੌਣ ਕਰੇਗਾ ਇਹਨਾਂ ਨਾਲ ਡੀਲ? ਦਿਓ ਦਵਾਈ ਲੈ ਕੇ ਦਿਓ ਉਹਨਾਂ ਨੂੰ, ਮੰਗਾ ਕੇ ਦਿਓ ਉਹਨਾਂ ਨੂੰ।
ਮਿਲੂਗੀਆਂ ਜਿਹੜੀ ਬਾਹਰੋਂ ਲਿਖੀਆਂ ਹੁੰਦੀਆਂ।
ਪਤਾ ਨਹੀਂ ਹੁਣ ਇਸ ਸਰ ਜੀ
ਸਾਰੀਆਂ ਬਾਹਰੋਂ ਹੀ ਦਿੰਦੇ ਜੀ,
ਹਾਂਜੀ,
ਕਹਿੰਦੇ ਆ।
ਸਾਰੀਆਂ ਬਾਹਰੋਂ ਆਉਂਦੀਆਂ।
ਹਾਂਜੀ, ਅੰਦਰ ਤਾਂ ਸਿਰਫ ਜੀ ਇੱਕ ਦੋ ਦਵਾਈਆਂ।
ਮਿਲਦੇ ਨਹੀਂ, ਆਹੀ ਇੱਕ ਪੱਤਾ ਦਿੱਤਾ ਹੈ ਸਿਰਫ।
ਬੇਟੇ ਦੀ ਦਵਾਈ ਆ ਜੀ, 10 ਦਿਨ ਹੋ ਗਏ। ਆਹ ਦੇਖੋ,
ਮਿਲਦੇ ਹੀ ਨਹੀਂ।
ਇਹਨੂੰ ਠੀਕ ਕਰੋ ਜੀ ਇਹਨੂੰ।
ਨਹੀਂ ਨਹੀਂ ਸਰ, ਸਾਰੀ ਅੰਦਰੋਂ ਲੈ ਕੇ ਦਵਾਂਗੇ
ਸਾਡੇ ਕੋਲ ਮਤਲਬ EDL ਚ ਕਿੰਨੀਆਂ ਦਵਾਈਆਂ ਅਵੇਲੇਬਲ ਹੈ ਇੱਥੇ?
ਸਰ। ਸਾਡੇ ਕੋਲ 276 ਹੈਗੀਆਂ ਸਰ EDL।
ਆਹ ਦੇਖੋ।
ਆ ਫੜੋ ਜਰਾ।
ਨਹੀਂ, ਦੂਜੇ ਉਧਰ ਨਸ਼ਾ ਛਡਾਊ ਕੇਂਦਰ ਵਾਲੇ ਚ ਬੇਟੇ ਦੀ ਦਵਾਈ ਹੈ।
ਨਸ਼ਾ ਛਡਾਊ ਕੇਂਦਰ ਦਾ ਕੋਈ ਨਹੀਂ ਆਉਂਦਾ ਜੀ ਉੱਥੇ?
ਹਾਂਜੀ ਸਰ।
ਨਸ਼ਾ ਛਡਾਊ ਕੇਂਦਰ ਦਾ ਕਹਿੰਦੇ ਤਾਲਾ ਲੱਗਿਆ ਤੇ ਕੋਈ ਨਹੀਂ ਆਉਂਦਾ ਜੀ।
ਸਾਰੀਆਂ ਮੈਂ ਵੀਡੀਓ ਪਾਈ 8 ਵਜੇ ਦੀ ਆ।
ਚਲੋ 8 ਵਜੇ ਤਾਂ ਚਲੋ ਠੀਕ ਹੈ, ਮੈਂ ਥੋੜਾ ਲੇਟ ਆ ਗਿਆ, ਆ ਤਾਂ ਗਏ ਕਿ ਨਹੀਂ? ਉਹ ਤਾਂ ਪਹਿਲਾਂ
ਨਹੀਂ ਸਰ, ਡਾਕਟਰ
ਸਾਰੇ ਲੋਕ ਉੱਥੇ,
ਖੁੱਲ੍ਹਣਾ ਹੁੰਦਾ।
ਹੈਗੇ ਆ ਸਰ, ਆਉਂਦੇ ਆ।
ਸਾਰੇ ਉੱਥੇ ਪਰੇਸ਼ਾਨ ਹੋ ਹੋ ਕੇ ਜਾਂਦੇ ਸੀ ਸਾਰੇ ਲੋਕ। ਕੱਲ ਵਾਈਫ ਮੇਰੀ ਬਾਰਿਸ਼ ਦੇ ਵਿੱਚ ਆਈ ਹੈ ਜੀ, ਰੋ ਰੋ ਕੇ ਉਹ ਰੋਂਦੇ ਰੋਂਦੇ ਹੋਏ ਵਾਪਸ ਗਏ।
ਤੁਹਾਨੂੰ ਦਵਾਈ ਸਾਰੀ ਮਿਲੀ ਹੈ ਜੀ? ਮਾਰਨਿੰਗ ਅਮਨ ਜੀ, ਮੈਂ ਇੱਥੇ ਨਾ ਰੋਪੜ ਖੜਾ ਜੀ। ਇਹਨਾਂ ਨੂੰ ਕਰੋ ਜੀ, ਸ਼ੋ ਕਾਜ਼ ਨੋਟਿਸ ਕਰੋ ਇਹਨਾਂ ਨੂੰ। ਮੈਂ ਪੇਸ਼ੈਂਟ ਨੂੰ ਕਿਸੇ ਨੂੰ ਪੂਰੀ ਦਵਾਈ ਨਹੀਂ ਦਿੰਦੇ ਜੀ, ਕਿਸੇ ਨੂੰ ਦੋ ਬਾਹਰੋਂ ਲਿਖੀ ਹੋਈ ਜਾਂ ਕਿਸੇ ਨੂੰ ਤਿੰਨ ਬਾਹਰੋਂ ਲਿਖੀ ਹੋਈ, ਇੱਕ ਦਵਾਈ ਦਿੰਦੇ ਆ ਇੱਥੇ ਗੋਲੀਆਂ ਦੀਆਂ ਬਸ।
ਹਾਂਜੀ, ਇੱਕ ਦਿੰਦੇ ਜਿਹੜੀ ਨੋਰਮਲ ਦਵਾਈ ਆਮ ਸਸਤੀ ਜੀ।
ਹਾਂਜੀ ਹਾਂਜੀ, ਜਿਹੜੀ ਮਹਿੰਗੀ ਦਵਾਈ ਆ ਸਾਰੀ ਆ। ਰੋਪੜ ਵਾਲੇ ਖੜਾ ਜੀ, ਸਿਵਲ ਸਰਜਨ ਖੜੇ ਆ ਇੱਥੇ, ਉਹਨਾਂ ਨੂੰ ਸਾਰਿਆਂ ਨੂੰ ਸ਼ੋ ਕਾਜ਼ ਨੋਟਿਸ ਕਰੋ ਇਹਨਾਂ ਨੂੰ, SMO ਨੂੰ ਬੁਲਾਓ ਜੀ।
ਕੋਈ ਸਹੀ ਤਰ੍ਹਾਂ ਗੱਲ ਨਹੀਂ ਕਰਦਾ ਜੀ।
ਹੁਣ ਦੇਖੋ ਇਹਨਾਂ ਕੋਲੇ ਅੱਜ ਦੀ ਡੇਟ ਵਿੱਚ ਕਿੰਨੀਆਂ ਦਵਾਈਆਂ ਅਵੇਲੇਬਲ ਹੈ ਤੇ ਸਾਡੇ ਵੇਅਰ ਹਾਊਸ ਵਿੱਚ ਕਿੰਨੀਆਂ ਅਵੇਲੇਬਲ ਹੈ, ਇਹਨਾਂ ਕੋਲੇ ਕਿਉਂ ਨਹੀਂ ਹੈ?
ਕਦੇ ਕਿਹੜੇ ਕਮਰੇ 'ਚ ਕੋਈ ਕਹਿ ਦਿੰਦਾ ਉੱਧਰ ਚੱਲ ਜਾਓ, ਉੱਧਰ ਚੱਲ ਜਾਓ।
ਇਹਨਾਂ ਨੂੰ ਵਾਰਨਿੰਗ ਦਿਓ ਜੀ ਉਹਨਾਂ ਨੂੰ, ਮਤਲਬ ਇਸ਼ੂ ਦਾ ਮੈਂ ਵਾਰਨਿੰਗ। ਹਾਂਜੀ ਹਾਂ, ਇਹਨਾਂ ਨੂੰ ਸ਼ੋ ਕਾਜ਼ ਨੋਟਿਸ ਕਰ ਦਿਓ, otherwise they both of them will be suspended ਜੀ। ਮਤਲਬ
ਆਇਰਨ ਦੇ ਪੱਤੇ। ਸਰ, ਸਾਰੀਆਂ ਡਾਕਟਰਸ ਤੋਂ
ਮੈਡਮ ਸਾਰੇ ਪੇਸ਼ੈਂਟਸ ਕਹਿ ਰਹੇ ਆ ਜੀ, I am only concerned with the patient satisfaction ਜੀ। ਮੇਰਾ ਇੱਥੇ ਆਉਣ ਦਾ ਮਕਸਦ ਹੈ ਕਿ ਮਰੀਜ਼ ਖੁਸ਼ ਹੈ ਕਿ ਨਹੀਂ ਖੁਸ਼ ਹੈ, ਉਹਨਾਂ ਨੂੰ ਦਵਾਈ ਮਿਲ ਰਹੀ ਹੈ ਕਿ ਨਹੀਂ ਮਿਲ ਰਹੀ ਹੈ ਜੀ। ਮਤਲਬ ਜੇ ਮਰੀਜ਼ ਨੂੰ ਦਵਾਈ ਨਹੀਂ ਮਿਲ ਰਹੀ ਹੈ ਤਾਂ ਤੁਹਾਡੇ ਸਾਹਮਣੇ ਕਹਿ ਰਹੇ ਲੋਕ, ਦੱਸ ਰਹੇ ਤੁਹਾਡੇ ਸਾਹਮਣੇ।
ਹਾਂਜੀ ਸਰ, ਵੈਸੇ ਡਿਮਾਂਡ ਸਾਰੇ ਡਾਕਟਰ
ਹਾਂਜੀ,
ਸਰ ਦੇਖੋ, ਦਵਾਈ ਜੀ ਲਈ ਸੀ ਗਰੀਬ ਬੰਦੇ, ਅੱਧੀ ਲੈ ਕੇ ਆਏ ਜੀ, ਅੱਧੀ ਬਾਹਰੋਂ ਲੈ ਕੇ ਆਏ ਜੀ।
ਸਪੈਸ਼ਲਿਸਟ ਤੋਂ ਲੈਂਦੇ ਹਾਂ ਅਸੀਂ।
ਅੱਧੀ ਬਾਹਰੋਂ ਲੈ ਕੇ ਆਏ, ਸਾਰੇ ਸਾਰੇ ਪੇਸ਼ੈਂਟ ਕਹਿ ਰਹੇ ਆ ਜੀ।
11
ਬਾਹਰੋਂ ਲੈ ਕੇ ਆਏ ਅੱਧੀ, 290 ਰੁਪਏ ਦੀ ਬਾਹਰੋਂ, ਜਿਹੜੇ ਆਇਰਨ ਦੇ ਪੱਤੇ ਅੰਦਰੋਂ।
ਸਰ ਇਹ 1100 ਦੀ ਮਿਲੀ ਹੈ ਜੀ, 800 ਦੀ ਦਵਾਈ ਉਹ ਕਹਿੰਦੇ ਕੱਲ੍ਹ ਨੂੰ ਲੈ ਜਾਓ, ਪੈਸੇ ਹੈ ਨਹੀਂ ਜੀ, ਕਿਆ ਕਰੀਏ ਦੱਸੋ ਜੀ।
ਨਹੀਂ ਨਹੀਂ, ਦਵਾਈ ਸਾਰੀ ਲੈ ਕੇ ਦੇਣਗੇ ਜੀ, ਕੋਈ ਨਹੀਂ, ਸਾਰਿਆਂ ਦਾ ਇੱਕੋ ਹੀ ਹੈ ਜੀ। ਮੈਂ ਕਰ ਰਿਹਾ ਜੀ ਇਹਨਾਂ ਦੇ ਹੁਣ ਹੋ ਗਿਆ, ਸਾਰੀਆਂ ਮਿਲਣਗੀਆਂ ਜੀ, ਇੱਥੋਂ ਮਿਲਿਆ ਕਰਨਗੀਆਂ ਜੀ ਸਾਰੀਆਂ ਦਵਾਈਆਂ। ਅਸੀਂ ਖਰੀਦੀਆਂ ਹੋਈਆਂ ਸਾਰੀਆਂ ਜੀ, ਸਰਕਾਰ ਨੇ ਸਾਰੀ ਦਵਾਈ ਖਰੀਦ ਕੇ ਰੱਖੀ ਹੋਈ ਹੈ ਜੀ, ਸਟੋਰਾਂ 'ਚ ਪਈ ਆ, ਇਹਨਾਂ ਨੇ ਲੈ ਕੇ ਆ ਕੇ ਲੋਕਾਂ ਨੂੰ ਦੇਣੀ ਹੈ ਨਾ। ਤੁਹਾਡਾ ਦੱਸ ਕੀ ਢਿੱਡ ਦੁਖਦਾ ਇਹਦੇ 'ਚ? ਇਹ ਜਿਹੜੇ ਬਾਹਰ ਵਾਲੇ ਨਾਲ ਮਿਲੇ ਹੋਏ ਆ ਨਾ, ਜਿਹੜੇ ਤੁਹਾਡੇ ਅੰਦਰ ਵਾਲੇ ਬੰਦੇ ਮਿਲੇ ਹੋਏ ਆ, ਤੁਹਾਡਾ ਸਾਰਾ ਜਿਹੜਾ ਸਿਸਟਮ ਵਿਗੜਿਆ ਹੋਇਆ ਤੁਹਾਡਾ।
ਫਾਰਮਾਸਿਸਟ। ਕਿੰਨੀਆਂ ਦਵਾਈਆਂ ਤੁਹਾਡੇ ਕੋਲ ਵੇਅਰ ਹਾਊਸ?
ਸਾਡੇ ਕੋਲ ਸਰ ਵੈਸੇ ਤਾਂ 374 ਦੀ ਹੈ ਜੀ।
374 ਦਵਾਈਆਂ ਸਾਰੀਆਂ ਬਾਹਰ ਦੀਆਂ ਲਿਖੀਆਂ ਹੋਈਆਂ ਤੁਸੀਂ ਜੀ।
ਜੀ ਸਰ, ਸਾਡੇ ਕੋਲ ਤਾਂ ਹੈਗੀਆਂ।
ਬਾਹਰ ਮਰੀਜ਼
ਮਰੀਜ਼ ਕਹਿ ਰਹੇ ਆ ਬਾਹਰ ਲਿਖੀਆਂ।
ਸਾਰੇ ਪੇਸ਼ੈਂਟ ਕਹਿ ਰਹੇ ਆ ਜੀ, ਸਾਰੀਆਂ ਦਵਾਈਆਂ ਬਾਹਰ ਦੀਆਂ ਲਿਖ ਰਹੇ ਹੋ ਤੁਸੀਂ। ਮਤਲਬ ਆਪਣੇ ਡਾਕਟਰਾਂ ਨੂੰ ਵੀ ਕਹਿ ਦਿਓ, ਜਿਹੜੀ ਦਵਾਈ ਚਾਹੀਦੀ ਆ ਅਸੀਂ ਖਰੀਦ ਕੇ ਦਿਆਂਗੇ ਜੀ।
ਕਹਿ ਰਹੇ ਆ ਵੀ ਸਾਨੂੰ ਬਾਹਰੋਂ।
ਉਹ ਮਤਲਬ ਬਾਹਰੋਂ ਦਵਾਈ ਨਹੀਂ ਲਿਖਣੀ ਕੋਈ ਵੀ, ਜੇ ਨਹੀਂ ਹੈ ਤਾਂ ਖਰੀਦ ਕੇ ਦੇਣੀ ਆ ਤੁਸੀਂ ਉਹਨਾਂ ਨੂੰ, ਮਰੀਜ਼ਾਂ ਨੂੰ, ਠੀਕ ਹੈ? ਕੋਈ ਨਹੀਂ ਬੇਟੇ, ਸਾਰੇ ਆ ਦੇਖੋ, ਸਾਰੇ ਤੁਹਾਡੇ ਨਾਲ ਆ ਜੀ। ਇਹ ਪਰਚੀਆਂ ਲਿਖ ਕੇ ਦਿੰਦੇ ਆ ਬਾਹਰ ਦੀਆਂ ਜੀ। ਇਹ ਕਿਹੜੇ ਕਿਹੜੇ ਡਾਕਟਰ ਨੇ ਲਿਖੀ ਹੈ ਜੀ ਇਹ? ਕਿੱਥੇ ਬੈਠੇ ਆ ਇਹ? ਹੈ ਜੀ?
Doctor Lovleen sir, surgical specialist.
ਚਲੋ ਅੱਗੇ ਚਲੋ ਮੈਡਮ, ਆਓ ਲਵਲੀਨ ਨੂੰ। ਨਹੀਂ, ਬਟ ਇਹ ਸਾਰੇ ਬੰਦੇ ਸੈਂਪਲ ਦੇਣ ਵਾਲੇ ਆ?
ਹਾਂਜੀ ਸਰ, ਰਜਿਸਟ੍ਰੇਸ਼ਨ
ਰਜਿਸਟ੍ਰੇਸ਼ਨ ਹੈ ਜੀ।
ਉਹ ਆਨਲਾਈਨ ਹੁੰਦੀ ਹੈ?
ਨਹੀਂ, ਮੈਨੂਅਲ ਹੈ ਜੀ।
ਇੱਥੇ 10 ਬੰਦੇ ਲਾ ਦਿਓ ਜੀ ਇੱਥੇ।
ਠੀਕ ਹੈ ਜੀ।
The time waiting period should not be more than 5 or maximum 10 minutes. ਮਤਲਬ ਇੱਥੇ ਘੰਟਾ ਘੰਟਾ ਬਾਰੀ ਨਹੀਂ ਆਉਂਦੀ ਹੋਣੀ ਲੋਕਾਂ ਦੀ ਜੀ। ਮਤਲਬ ਵੈਰੀ ਪੂਅਰ ਮੈਨੇਜਮੈਂਟ ਜੀ। ਤੁਸੀਂ ਨਰਸਿੰਗ ਸਟੂਡੈਂਟ ਤੁਹਾਡੇ ਕੋਲੇ ਕਿੰਨੇ ਆਉਂਦੇ ਇੱਥੇ ਜੀ?
ਸਰ, ਕਾਫੀ ਨਰਸਿੰਗ ਕਾਲਜ ਹੈ ਸਾਡੇ ਪਾਸ ਹੈਗੇ।
ਲਗਾਓ ਉਹਨਾਂ ਨੂੰ ਇੱਥੇ ਮਤਲਬ। ਔਰਥੋ ਦੇ ਇੱਕੋ ਹੀ ਹੈ ਕਿ ਦੋ ਹੈ ਡਾਕਟਰ? ਉਹ ਕਿੱਥੇ ਹੈ ਜੀ? ਸਾਰੇ ਓਟੀ ਚ ਹੈ ਜੀ?
ਨਹੀਂ ਸਰ, ਇੱਕ ਹਾਈ ਕੋਰਟ ਗਿਆ ਸਰ, ਉਹ ਜਿਹੜਾ ਕੇਸ ਆ ਬਾਜਵੇ ਵਾਲਾ, ਉਹਦੇ ਚ ਗਏ ਡੇਟ।
ਦੋ ਆਪਣੇ ਉੱਪਰ ਓਟੀ ਹੈ ਜੀ, ਇਹ ਇੰਟਰਨਲ ਅਟੈਂਡ ਕਰ ਰਹੇ।
ਨਹੀਂ, ਇੰਟਰਨ ਕਿਵੇਂ ਅਟੈਂਡ ਕਰੇਗਾ ਜੀ? ਇੰਨੇ ਪੇਸ਼ੈਂਟ ਆ ਤੁਹਾਡੇ। ਇੱਕ there should be one consultant here, one in the OT. ਵਾਰੀ ਵਾਰੀ ਕਰਨ ਉਹ ਜੀ। ਕੀ ਕਰ ਰਹੇ ਹੋ ਉੱਥੇ? ਗੋਡੇ ਬਦਲ ਰਹੇ ਹੋ? ਕੀ ਲਿਸਟ ਹੈ, ਦਿਖਾਓ ਜੀ ਮੈਨੂੰ ਜੀ। ਮੈਡਮ, ਵੈਰੀ ਪੂਅਰ ਅਰੇਂਜਮੈਂਟ ਜੀ, ਥਰਡ ਕਲਾਸ।
ਸਰ, ਵੈਸੇ ਤਾਂ
Not even one consultant here ਜੀ। This is more important ਜੀ। ਇੱਕ ਬੰਦਾ ਓਟੀ ਚਲਾ ਜਾਵੇ, ਇੱਕ ਇੱਥੇ ਹੋਵੇ, ਉਹ ਫਿਰ ਉਹ ਇੱਥੇ ਆ ਜਾਏ, ਫਿਰ ਦੂਜਾ ਜਾ ਕੇ ਓਟੀ ਕਰ ਲਿਆ ਆਪਣਾ।
ਰੋਟੇਸ਼ਨ ਤਾਂ ਇਹਨਾਂ ਦੀ ਇੱਦਾਂ ਹੀ ਬਣਾਈ ਹੋਈ ਹੈ ਕਿ ਇੱਕ ਜਣਾ ਓਪੀਡੀ 'ਚ ਹੋਵੇ, ਇੱਕ ਜਣਾ ਥੀਏਟਰ 'ਚ ਹੋਵੇ ਸਰ।
ਪੁੱਛੋ ਜੀ ਉਹਨਾਂ ਨੂੰ ਕੀ ਕਰ ਰਿਹਾ ਉਹ। ਇਹ ਕੀ ਹੈ ਜੀ?
ਸਰ, ਇਹ ਦੋ ਰਜਿਸਟ੍ਰੇਸ਼ਨ ਕਾਊਂਟਰ ਤੇ ਇੱਕ ਟੈਸਟ ਫੀਸ ਕਾਊਂਟਰ ਸਰ। ਉਹ ਸਰ ਇੰਡੋਰ ਤੇ ਸੀਨੀਅਰ ਸਿਟੀਜ਼ਨ ਦਾ।
ਪ੍ਰੈਗਨੈਂਟ ਲੇਡੀਜ਼ ਦਾ ਉੱਧਰ?
ਤੇ ਸਰ ਉਹ ਐਮਸੀਐਚ।
ਤੁਹਾਨੂੰ ਕਿੰਨੀ ਦੇਰ ਹੋ ਗਈ ਬੀਬਾ ਖੜੇ ਨੂੰ ਇੱਥੇ? ਕਿੰਨੀ ਦੇਰ ਤੋਂ ਖੜੇ ਹੋ ਲਾਈਨ 'ਚ ਤੁਸੀਂ? ਹੈਂ? 5 ਮਿੰਟ ਹੋਏ ਆ? ਫਿਰ ਤਾਂ ਠੀਕ ਹੈ। ਹਾਂ ਵੀ, ਕਿੰਨੀ ਦੇਰ ਹੋ ਗਈ ਤੁਹਾਨੂੰ?
ਸਾਨੂੰ ਹੋ ਗਈ ਅੱਧਾ ਘੰਟਾ ਖੜ੍ਹਿਆਂ ਨੂੰ।
ਕਿੰਨੀ ਦੇਰ ਹੋ ਗਈ ਖੜੇ ਨੂੰ ਤੁਹਾਨੂੰ? ਹੈਂ ਜੀ?
ਕਾਫੀ ਟਾਈਮ ਹੋ ਗਿਆ।
ਕਾਫੀ ਟਾਈਮ ਹੋ ਗਿਆ।
ਪਰਚੀ ਸਾਡੇ ਕੋਲ ਐਮਰਜੈਂਸੀ ਦੀ ਵੀ ਹੈ ਰਾਤ ਦੀ, ਹੁਣ ਨਵੀਂ ਪਰਚੀ ਕਟਾਓ।
ਤੁਸੀਂ ਇਹਦੇ ਨਾਲ ਨਾ ਜੀ, ਜਿਹੜੇ ਤੁਹਾਡੇ ਬੱਚੇ ਹੈਗੇ, ਮੈਡਮ, ਮੈਂ ਤੁਹਾਨੂੰ ਤੁਹਾਡੀ ਇੰਨੀਆਂ ਮੀਟਿੰਗਾਂ ਕਹਿ ਕਹਿ ਕੇ ਥੱਕ ਗਿਆ ਤੁਹਾਨੂੰ ਜੀ ਮੈਂ।
ਸਰ, ਡਿਊਟੀਜ਼
ਵੀ ਤੁਸੀਂ ਜਿਹੜੇ ਬੱਚੇ ਆ, ਉਹ ਸਾਰਾ ਕੁਝ ਕਰਕੇ ਭੇਜਣ, ਉਹਨੂੰ 1 ਮਿੰਟ ਲੱਗੇ ਜੀ ਉਹਨਾਂ ਵਾਲਿਆਂ ਨੂੰ।
ਵਾਰਡ 'ਚ ਵੀ ਡਿਊਟੀਜ਼ ਲਗਾਈਆਂ ਨਰਸਿੰਗ ਸਟੂਡੈਂਟਸ ਦੀਆਂ।
ਮੈਡਮ, ਇੱਥੇ ਫਸਟ ਈਅਰ ਦੀ ਲਗਾਓਗੇ, ਤੁਹਾਡੇ ਕੋਲ ਕਿੰਨੇ 10 ਕਾਲਜ ਆਉਂਦੇ ਹੋਣੇ ਆ ਤੁਹਾਡੇ ਕੋਲ ਜੀ।
ਹਾਂਜੀ ਸਰ, 10।
ਹਾਂ, this is third class. ਮਤਲਬ I thought you are very competent. ਮਤਲਬ ਨਾ ਮੈਡਮ, ਜੇ ਕੋਈ ਸਿਸਟਮ ਬਣਾਇਆ ਹੁੰਦਾ ਤਾਂ ਆਹ ਹਾਲ ਨਹੀਂ ਨਾ ਹੋਣਾ ਸੀ। ਤੁਹਾਡੇ ਮੱਛੀ ਮਾਰਕੀਟ ਬਣੀ ਹੋਈ ਹੈ ਇੱਥੇ
ਉਹ ਡਾਕਟਰ ਨਹੀਂ ਜੀ ਮਿਲਦੇ, ਆਈਜ਼ ਦਾ ਡਾਕਟਰ ਹੈ ਜੀ ਉਹਨਾਂ ਹਾਂਜੀ।
ਹਾਂਜੀ, ਆਈਜ਼ ਦਾ? ਆਈ ਦੇ ਕਿੰਨੇ ਸਰਜਨ ਨੇ ਤੁਹਾਡੇ ਕੋਲ?
ਸਰ, ਆਈ ਦਾ ਸਰ ਇੱਕੋ ਹੀ ਹੈ।
ਕਿੱਥੇ ਆ ਉਹ?
ਇੱਕੋ ਹੀ ਹੈ ਸਰ।
ਛੁੱਟੀ ਤੇ ਆਈ, ਉਹਨਾਂ ਦੀ ਬੇਟੀ ਬਿਮਾਰ ਆ।
ਅਪਥੈਲਮਿਕ ਅਫਸਰ, ਅਪਥੈਲਮਿਕ ਅਫਸਰ ਕੱਲ ਆਏ ਸੀ ਆਈ ਸਰਜਨ? ਇਹ ਤਾਂ 15 ਦਿਨ ਤੋਂ ਕਹਿ ਰਹੇ ਆ ਜੀ।
ਆਪਰੇਸ਼ਨ ਹੋਣਾ ਨਹੀਂ ਹੈ ਜੀ, ਫਿਰ ਫਾਇਦਾ ਕੀ ਜੀ ਉਸ ਚੀਜ਼ ਦਾ? ਡੇਟਾ ਮਿਲੀ ਜਾਣੀ ਅੱਗੇ ਦੀ ਅੱਗੇ ਫਿਰ।
ਮੈਡਮ, ਜਿਹੜੇ ਇੱਥੇ ਬੈਠੇ ਹੋਏ ਨਾ, ਸਾਰੇ ਸਿਫਾਰਸ਼ੀ ਬੈਠੇ ਹੋਏ ਆ ਜੀ, ਮਤਲਬ ਇਹ ਸਾਰੇ ਚੱਕੇ ਜਾਣਗੇ।
ਇੰਨੀ ਕੁ ਜਗ੍ਹਾ ਨਾ, ਤੁਸੀਂ ਆਪ ਦੇਖੋ।
ਹਾਂ, ਕੋਈ ਨਹੀਂ, ਕਰਦੇ ਹਾਂ, ਕਰਦੇ ਹਾਂ, ਕਰਦੇ ਹਾਂ। ਮੈਂ ਦੇਖੋ ਇਸੇ ਵਾਸਤੇ ਦੇਖਣ ਹੀ ਆਇਆ, ਮਤਲਬ ਤੁਹਾਨੂੰ ਸੁਣਨ ਆਇਆ ਬੇਟਾ। ਬਾਪੂ ਜੀ, 1000 ਡਾਕਟਰ ਭਰਤੀ ਕਰ ਰਹੇ ਹਾਂ ਜੀ। ਤੁਹਾਡੇ ਇੱਥੇ ਜਿੰਨੀਆਂ ਪੋਸਟਾਂ ਸਾਰੀਆਂ ਭਰ ਦਊਂਗਾ, ਪਲੱਸ ਹੋਰ ਦੇਊਂਗਾ ਜੀ।
ਬਹੁਤ ਧੰਨਵਾਦ ਹੋਊਗਾ ਜੀ। ਦੇਖੋ, ਮੈਂ ਡੀਸੀ ਸਾਹਿਬ ਨੂੰ ਮੰਗ ਪੱਤਰ ਵੀ ਦੇ ਚੁੱਕਿਆ ਕਈ ਵਾਰ ਜੀ, ਕੋਈ ਸੁਣਾਈ।
ਤੁਹਾਡਾ ਇਹ ਹਸਪਤਾਲ ਜੀ, ਸੁਣ ਲਓ।
ਹਾਂਜੀ।
ਇਹ ਹਸਪਤਾਲ, ਨੰਗਲ ਵਾਲਾ, ਚਮਕੌਰ ਵਾਲਾ, ਇਹ ਪੂਰੇ ਫੁੱਲ ਕਰ ਦਾਂਗਾ।
ਘੱਟੋ ਘੱਟ ਚਾਰ ਡਾਕਟਰ ਲੇਡੀਜ਼ ਹੋਣੇ ਚਾਹੀਦੇ ਆ ਉੱਧਰ ਜੱਚਾ।
ਲਾਊਂਗਾ ਜੀ, ਚਾਰ ਲਾਊਂਗਾ।
ਬਹੁਤ ਧੰਨਵਾਦ।